ਬਾਬਾ ਜੀ ਨੂੰ ਸੇਵਾ ਸੌਂਪੀ ਗਈ ਹੈਗੀ ਹੈ, ਉਹ ਬੜੀ ਸ਼ਰਧਾ ਪੂਰਵਕ ਆਪਣੇ ਚੰਗੇ ਵਿਵਹਾਰ ਦੇ ਮੁਤਾਬਕ ਪੂਰੀ ਕਰਨਗੇ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿੰਨਾ ਵੀ ਸਾਡੇ ਕੋਲੋਂ ਵੱਧ ਤੋਂ ਵੱਧ ਬਾਬਾ ਜੀ ਦਾ ਸਹਿਯੋਗ ਹੋਊਗਾ, ਉਹ ਵੱਧ ਤੋਂ ਵੱਧ ਸਹਿਯੋਗ ਉਹਨਾਂ ਨੂੰ ਦਿੱਤਾ ਜਾਊਗਾ।
ਬੋਲੀਏ ਸ੍ਰੀ ਚੰਦਰ ਮਹਾਰਾਜ ਕੀ ਜੈ। ਅੱਜ ਨਗਰ Dhamot Kalan ਵਿੱਚ ਸ੍ਰੀ ਉਦਾਸੀ ਪੰਚਾਇਤੀ ਨਿਆਂ ਅਖਾੜੇ ਦੇ ਬਹੁਤ ਹੀ ਪਾਵਨ ਤੇ ਪਵਿੱਤਰ ਸਥਾਨ ਡੇਰਾ ਭਾਈ ਕਾ ਸਮਾਧੀ ਬਾਬਾ ਪ੍ਰੇਮਦਾਸ ਜੀ, ਬਾਬਾ ਜੀਤਾਨੰਦ ਜੀ ਮਹਾਰਾਜ, ਉਸ ਪਾਵਨ ਸਥਾਨ ਦੀ ਜਿਹੜੀ ਸੇਵਾ ਸੰਭਾਲ ਹੈ, ਸਾਰੇ ਨਗਰ ਵੱਲੋਂ, ਨਗਰ ਪੰਚਾਇਤ ਪ੍ਰਬੰਧਕ ਅਤੇ ਸਾਰੀ ਹੀ ਨਗਰ ਦੀ ਸੰਗਤ ਵੱਲੋਂ ਦਾਸ ਨੂੰ ਅੱਜ ਇਹ ਸੇਵਾ ਸੌਂਪ ਕੇ ਨਿਵਾਜਿਆ ਗਿਆ ਹੈ। ਉਸ ਭਗਵਾਨ ਦੀ ਕਿਰਪਾ ਦੇ ਨਾਲ ਮੈਂ ਭਗਵਾਨ ਸ੍ਰੀ ਚੰਦਰ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦਾ ਕਿ ਜਿਹੜੀਆਂ ਪਰੰਪਰਾ ਅਨੁਸਾਰ ਇਸ ਪਾਵਨ ਸਥਾਨ ਦੀਆਂ ਸੇਵਾਵਾਂ ਮਹਾਂਪੁਰਖਾਂ ਨੇ ਆਰੰਭ ਕਰਕੇ ਇਸ ਪਾਵਨ ਸਥਾਨ ਨੂੰ ਸਿਰਜਿਆ ਹੈ, ਉਸ ਅਨੁਸਾਰ ਗੁਰੂ ਮਹਾਰਾਜ ਸਾਡੇ ਤੇ ਕਿਰਪਾ ਕਰਨ, ਸਾਡੇ ਤੇ ਅਸੀਸ ਬਖਸ਼ਿਸ਼ ਕਰਨ ਕਿ ਉਹਨਾਂ ਪਰੰਪਰਾਵਾਂ ਦੇ ਨਾਲ ਚੱਲ ਕੇ, ਉਸ ਮਰਿਆਦਾ ਦੇ ਵਿੱਚ ਰਹਿ ਕੇ, ਭਗਵਾਨ ਦੇ ਆਸ਼ੀਰਵਾਦ ਦੇ ਨਾਲ ਇਸ ਪਾਵਨ ਸਥਾਨ ਦੀਆਂ ਸੇਵਾਵਾਂ ਨੇ ਜਿਹੜੀਆਂ, ਜੋ ਵੀ ਸਮਾਜ ਲਈ, ਨਗਰ ਲਈ, ਲੋਕਾਂ ਲਈ, ਆਪਣੇ ਜੋ ਅਖਾੜਾ ਹੈ ਜਾਂ ਸਾਡੀ ਸੰਪਰਦਾ ਹੈ, ਉਸ ਪ੍ਰਤੀ ਜਿਹੜੀਆਂ ਸੇਵਾਵਾਂ ਹਨ, ਉਸ ਨੂੰ ਆਪਣੀ ਜ਼ਿੰਮੇਵਾਰੀ ਨਾਲ ਅਸੀਂ ਨਿਭਾ ਸਕੀਏ। ਤੇ ਸਾਰੇ ਨਗਰ ਦਾ ਸਹਿਯੋਗ, ਸਾਰੀਆਂ ਸੰਗਤਾਂ ਦਾ ਸਹਿਯੋਗ, ਸਾਰੀਆਂ ਹੀ ਸੰਗਤਾਂ, ਮਾਤਾਵਾਂ, ਭੈਣਾਂ, ਵੀਰਾਂ, ਬਜ਼ੁਰਗਾਂ ਦਾ ਜਿਹੜਾ ਸਹਿਯੋਗ ਹੈ, ਉਹ ਉਸ ਦਾ ਹੀ ਜਿਹੜਾ ਹੈ ਇੱਕ ਹਿੱਸਾ ਹੁੰਦੇ ਨੇ। ਜਦੋਂ ਸਾਰੇ ਹੀ ਸਹਿਯੋਗ ਦਿੰਦੇ ਨੇ, ਸਾਰੇ ਹੀ ਆਸ਼ੀਰਵਾਦ ਦਿੰਦੇ ਨੇ, ਫਿਰ ਇਹੋ ਜਿਹੇ ਜਿਹੜੇ ਪਾਵਨ ਸਥਾਨਾਂ ਦੀਆਂ ਸੇਵਾਵਾਂ ਹੁੰਦੀਆਂ ਨੇ, ਨਗਰ ਪ੍ਰਤੀ, ਸਮਾਜ ਪ੍ਰਤੀ, ਆਪਣੇ ਭੇਖ ਪ੍ਰਤੀ, ਧਰਮ ਪ੍ਰਤੀ ਜੋ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਹੈ, ਉਹ ਸਾਰੀਆਂ ਸੇਵਾਵਾਂ ਤਦੇ ਹੀ ਨੇਪਰੇ ਚੜ੍ਹ ਸਕਦੀਆਂ ਨੇ। ਮੈਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਤੁਸਾਂ ਨੇ ਪਿਆਰ ਦੇ ਕੇ, ਇਹ ਸਤਿਕਾਰ ਦੇ ਕੇ, ਇਹ ਜ਼ਿੰਮੇਵਾਰੀ ਵਾਲੀ ਪੱਗ ਹੈ ਜਿਹੜੀ ਸਾਡੇ ਸਿਰ ਤੇ ਰੱਖੀ ਹੈ, ਅਸੀਂ ਉਸ ਨੂੰ ਮਹਾਰਾਜ ਦੀ ਕਿਰਪਾ ਨਾਲ, ਵੱਡੇ ਮਹਾਂਪੁਰਸ਼ਾਂ ਦੀ ਕਿਰਪਾ ਨਾਲ, ਭਗਵਾਨ ਸ੍ਰੀ ਚੰਦਰ ਗੁਰੂ ਨਾਨਕ ਮਹਾਰਾਜ ਜੀ ਦੀ ਕਿਰਪਾ ਨਾਲ ਉਸ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਹਾਡਾ ਸਾਨੂੰ ਸਹਿਯੋਗ ਚਾਹੀਦਾ ਹੈ। ਸਾਡੇ ਸਾਰੇ ਮਹਾਂਪੁਰਸ਼ ਸ੍ਰੀ ਪੰਚਾਇਤੀ ਉਦਾਸੀ ਨਿਆਂ ਅਖਾੜੇ ਦੇ ਤੇ ਸ੍ਰੀ ਪੰਚਾਇਤੀ ਵੱਡੇ ਅਖਾੜੇ ਦੇ, ਕਿਉਂਕਿ ਉਦਾਸੀ ਭੇਖ ਮੰਡਲ ਦੇ ਵੀ ਸਾਡੇ ਜਿਹੜੇ ਮਹਾਂਪੁਰਸ਼ ਨੇ, ਉਹ ਅੱਜ ਇਸ ਪਾਵਨ ਸਥਾਨ ਤੇ ਆਏ ਨੇ, ਜਿਨ੍ਹਾਂ ਦੇ ਵਿੱਚ ਮਹੰਤ ਬੀਰਮਦਾਸ ਜੀ ਮਹਾਰਾਜ, ਮਹੰਤ ਤਰਲੋਚਨ ਦਾਸ ਜੀ ਮਹਾਰਾਜ, ਉਹ ਇਸ ਹੀ ਨਗਰ ਦੇ ਹਨ। ਮਹੰਤ ਦਰਸ਼ਨ ਦਾਸ ਜੀ, ਮਹੰਤ ਬਲਦੇਵ ਦਾਸ ਜੀ ਸਲਾਣੇ ਤੋਂ, ਸਾਡੇ ਬਹੁਤ ਹੀ ਸਤਿਕਾਰ, ਸਾਡੇ ਆਪਣੇ ਪਰਿਵਾਰ ਵਿੱਚੋਂ ਸ਼੍ਰੀਮਾਨ ਮਹੰਤ ਪ੍ਰਤਾਪ ਦਾਸ ਜੀ, ਅਖਾੜਾ ਬੇਰੀਵਾਲਾ, ਸ੍ਰੀ ਅੰਮ੍ਰਿਤਸਰ ਸਾਹਿਬ, ਤੇ ਉਹ ਵੀ ਬੜੇ ਪ੍ਰੇਮ ਦੇ ਨਾਲ, ਕਿਉਂਕਿ ਸਾਡਾ ਇੱਕ ਪਰਿਵਾਰ ਹੈ, ਉਸ ਨਾਤੇ ਅੰਮ੍ਰਿਤਸਰ ਤੋਂ ਚੱਲ ਕੇ ਅੱਜ ਇਸ ਕਾਰਜ ਦੇ ਲਈ ਆਪਣਾ ਆਸ਼ੀਰਵਾਦ ਦੇਣ ਵਾਸਤੇ ਆਏ ਨੇ। ਸਾਡੇ ਨਾਲ ਸਾਡੀਆਂ ਸੰਗਤਾਂ, ਸਾਡੇ ਨਗਰ ਪੰਚਾਇਤ, ਨਗਰ ਦੇ ਮੋਹਤਬਰ ਸੱਜਣ ਨੇ ਜਿਹੜੇ, ਸਾਡੀ ਸੰਗਤ ਹੈ ਜਿਹੜੀ ਚੱਪੜ ਚਿੜੀ ਤੋਂ, ਨਸਰਾਲੀ ਤੋਂ, ਮੰਡੀ ਗੋਬਿੰਦਗੜ੍ਹ ਤੋਂ ਤੇ ਹੋਰ ਇਲਾਕੇ ਦੀ ਸੰਗਤ, ਅਸੀਂ ਸਭ ਨੂੰ ਉੱਥੇ ਅੱਜ ਬਹੁਤ ਵੱਡਾ ਸਮਾਗਮ ਸੀ, ਭੰਡਾਰਾ ਸੀ। ਉਸ ਤਹਿਤ ਸਾਰੇ ਨਗਰ ਦੇ ਭਾਈ ਇਹ ਛੋਟਾ ਸਿੰਘ ਜੀ ਲੰਬੜਦਾਰ ਤੇ ਹੋਰ ਸਾਰੀਆਂ ਸੰਗਤਾਂ ਸਾਡੇ ਨਾਲ ਆਈਆਂ ਨੇ। ਮੈਂ ਸਮੁੱਚੇ ਤੌਰ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਸਾਨੂੰ ਸਹਿਯੋਗ ਚਾਹੀਦਾ ਹੈ, ਤੁਹਾਡਾ ਸਾਨੂੰ ਆਸ਼ੀਰਵਾਦ ਚਾਹੀਦਾ ਹੈ। ਉਸ ਨਾਤੇ ਇਹ ਸੇਵਾਵਾਂ ਕੀਤੀਆਂ ਜਾ ਸਕਦੀਆਂ ਨੇ ਤੇ ਇਸ ਕਰਕੇ ਮੈਂ ਤੁਹਾਡੇ ਚਰਨਾਂ ਵਿੱਚ ਬੇਨਤੀ ਕਰਦਾ, ਨਗਰ ਦੇ ਚਰਨਾਂ ਵਿੱਚ ਬੇਨਤੀ ਕਰਦਾ, ਇਹ ਨਗਰ ਆ, ਨਗਰ ਧਮੋਟ ਆ। ਇਸ ਕਰਕੇ ਨਗਰ ਦੇ ਵਿੱਚ ਬੜੀ ਸਮਰੱਥਾ ਹੁੰਦੀ ਆ, ਸੰਗਤ ਵਿੱਚ ਬੜੀ ਸਮਰੱਥਾ ਹੁੰਦੀ ਹੈ। ਜਿਹੜਾ ਕੰਮ ਕਦੇ ਸੋਚ ਵੀ ਨਹੀਂ ਸਕਦੇ, ਉਹ ਵੀ ਸੇਵਾਵਾਂ ਕੀਤੀਆਂ ਜਾ ਸਕਦੀਆਂ ਨੇ, ਜੇ ਸਾਡੀ ਸ਼ੁੱਧ ਨੀਅਤ ਹੋਵੇ, ਜੇ ਸਾਡੇ ਅੰਦਰ ਉਤਸ਼ਾਹ ਤੇ ਖੁਸ਼ੀ ਤੇ ਹੌਸਲਾ ਹੋਵੇ ਤੇ ਮਹਾਰਾਜ ਦਾ ਆਸ਼ੀਰਵਾਦ ਹੋਵੇ। ਆਪਾਂ ਜਿਸ ਤਰ੍ਹਾਂ ਦਾ ਵੀ ਹੋਏਗਾ, ਜੋ ਵੀ ਕੁਰੀਤੀਆਂ ਨੇ ਸਾਡੇ ਵਿੱਚ, ਉਹਨਾਂ ਨੂੰ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਆਉਣ ਜਾਣ ਵਾਲੇ ਬੱਚੇ, ਜਿਹੜੇ ਸਾਡੀ ਨਸਲ ਹੈ, ਜਿਹੜੇ ਸਾਡੇ ਭਵਿੱਖ ਨੇ, ਜਿਨ੍ਹਾਂ ਨੂੰ ਅਸੀਂ ਦੇਖ ਦੇਖ ਕੇ ਜੀਂਦੇ ਹਾਂ, ਅਦਰਵਾਈਜ਼ ਉਹਨਾਂ ਦਾ ਜੀਵਨ ਹੀ ਸਾਡੇ ਸਾਹਮਣੇ ਕਿਸੇ ਗਲਤ ਰਸਤੇ ਤੇ ਜਾ ਰਿਹਾ ਹੈ ਤੇ ਉਹ ਜ਼ਿੰਮੇਵਾਰੀਆਂ ਇਹ ਪਾਵਨ ਸਥਾਨਾਂ ਦੀਆਂ ਹੁੰਦੀਆਂ ਨੇ। ਉੱਥੇ ਰਹਿਣ ਵਾਲੇ ਜਿਹੜੇ ਮੋਤਬਰ ਹੁੰਦੇ ਨੇ ਜਾਂ ਉੱਥੇ ਰਹਿਣ ਵਾਲੇ ਜਿਹੜੇ ਮਹੰਤ ਹੁੰਦੇ ਨੇ, ਸੰਤ ਹੁੰਦੇ ਨੇ, ਮਹਾਂਪੁਰਸ਼ ਹੁੰਦੇ ਨੇ, ਉਹ ਚੰਗੀ ਸੇਧ ਦਿੰਦੇ ਨੇ। ਅਸੀਂ ਕੋਸ਼ਿਸ਼ ਕਰਾਂਗੇ ਕਿ ਜ਼ਰੂਰ ਇਹਨਾਂ ਅਲਾਮਤਾਂ ਤੋਂ ਅਸੀਂ ਦੂਰ ਹੋ ਸਕੀਏ ਅਤੇ ਗੁਰਮਤਿ ਦਾ ਪ੍ਰਚਾਰ ਕਰਕੇ ਤੇ ਅਸੀਂ ਇਹਨਾਂ ਬੱਚਿਆਂ ਨੂੰ ਰੂਹਾਨੀਅਤ ਤੇ ਗੁਰਮਤਿ ਦੀ ਵਿੱਦਿਆ ਦੇ ਕੇ ਇਹਨਾਂ ਦੇ ਅੰਦਰ ਗਿਆਨ ਪ੍ਰਕਾਸ਼ ਕੀਤਾ ਜਾ ਸਕੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਨਾਲ ਆਏ ਨੇ ਤੇ ਬਹੁਤ ਬਹੁਤ ਧੰਨਵਾਦ ਗੌਰਵ, ਸਾਡੇ ਬਹੁਤ ਪਿਆਰੇ ਬੱਚੇ ਨੇ, ਬਰਨਾਲੇ ਤੋਂ ਆਏ ਨੇ, ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਇਹ ਸਾਰੀ ਅੱਜ ਦੀ ਜੋ ਕਵਰੇਜ ਹੈ, ਸਾਰੇ ਅਖਾੜੇ ਦੁਆਰਿਆਂ ਵਿੱਚ ਇਹ ਚਲੇ ਜਾਏਗੀ, ਕਿਉਂਕਿ ਇਹ ਬਹੁਤ ਵੱਡਾ ਇੱਕ ਪ੍ਰਸਾਰ ਤੇ ਪ੍ਰਚਾਰ ਦਾ ਸਾਧਨ ਹੈ। ਤੇ ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਬੋਲ ਸਾਚੇ ਦਰਬਾਰ ਕੀ, ਨਗਰ ਖੇੜੇ ਕੀ।
ਬੋਲ ਸ਼੍ਰੀ ਚੰਦਰ ਭਗਵਾਨ ਕੀ। ਕਾਫੀ ਦੇਰ ਤੋਂ ਇਹ ਜਿਹੜਾ ਡੇਰਾ ਸੀ, ਇਹ ਖਾਲੀ ਪਿਆ ਸੀ ਮਹਾਤਮਾ ਬਿਨਾਂ। ਸੰਗਤ, ਪਿੰਡ ਦੀ ਸੰਗਤ ਸੇਵਾ ਕਰ ਰਹੀ ਸੀ, ਲੇਕਿਨ ਇਹ ਸੰਗਤ ਦੀ ਸੇਵਾ ਨਾਲ ਉਸ ਤਰ੍ਹਾਂ ਨਹੀਂ ਚੱਲ ਸਕਦਾ ਕਿ ਜਿਵੇਂ ਸਾਧੂਆਂ ਨਾਲ ਚੱਲ ਸਕਦਾ। ਇਸ ਲਈ ਇੱਕ ਇੱਥੇ ਸਾਧੂ ਦੀ ਜ਼ਰੂਰਤ ਸੀ। ਮਹਾਰਾਜ ਜੀ ਅੱਗੇ ਕੁਝ ਦਿਨ ਪਹਿਲਾਂ ਅਸੀਂ ਬੇਨਤੀ ਕੀਤੀ, ਇੱਥੇ ਆਏ ਵੀ ਸੀ, ਇਹਨਾਂ ਨੇ ਦੇਖਿਆ, ਇੱਥੇ ਮੌਕਾ ਦੇਖਿਆ। ਮੌਕਾ ਦੇਖ ਕੇ, ਕਿਉਂ ਇਹਨਾਂ ਦਾ ਵੀ ਜਿਹੜਾ ਸਥਾਨ ਹੈ, ਉਹ ਵੀ ਪੂਜਨਿਕ ਸਥਾਨ ਹੈ, ਬਹੁਤ ਵੱਡਾ ਸਥਾਨ ਹੈ। ਉੱਥੇ ਅਖੰਡ ਪਾਠਾਂ ਸਾਹਿਬ ਦੀ ਲੜੀ ਚੱਲ ਰਹੀ ਹੈ, ਬਹੁਤ ਸਮਾਗਮ ਹੁੰਦੇ ਨੇ ਉੱਥੇ। ਉਹਨਾਂ ਨੂੰ ਇਹਨਾਂ ਨੂੰ ਪਰੇ ਕਰਨਾ ਵੀ ਬਹੁਤ ਮੁਸ਼ਕਲ ਸੀ। ਤਾਂ ਅੱਜ ਉਹ ਇੱਥੋਂ ਧਮੋਟ ਤੋਂ ਸੰਗਤ ਹੈ ਜਿਹੜੀ ਉੱਥੇ ਗਈ ਹੈ, ਇਹਨਾਂ ਕੋਲ ਬੇਨਤੀ ਕੀਤੀ ਹੈ ਤੇ ਉੱਥੇ ਦਾ ਵਾਤਾਵਰਨ ਦੇਖਿਆ। ਉਸ ਨੂੰ ਦੇਖ ਕੇ ਮਹਾਰਾਜ ਜੀ ਨੇ ਕਿਹਾ ਵੀ ਚਲੋ ਸਾਡਾ ਸੇਵਾ ਕਰਨ ਦਾ ਮਤਲਬ ਅਸੀਂ ਸਥਾਨਾਂ ਨੂੰ ਕਾਮਯਾਬ ਕਰਨਾ, ਆਬਾਦ ਕਰਨਾ। ਅਸੀਂ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ, ਉਹ ਦੋਏ ਸਥਾਨਾਂ ਦੀ ਸੇਵਾ ਸੰਭਾਲ ਕਰਨਗੇ। ਆਪਣੇ ਤੌਰ ਤੇ ਇੱਥੇ ਆਪਣਾ ਸ਼ਿਸ਼ ਛੱਡ ਕੇ ਜਾਣਗੇ। ਇਹ ਸੁਖਵੀਰ ਸਿੰਘ, ਸੁਖਵੀਰ ਦਾਸ, ਉਹ ਜਿਹੜਾ ਇਹਨਾਂ ਦਾ ਸ਼ਿਸ਼ ਹੈ, ਇਹ ਛੱਡ ਕੇ ਜਾਣਗੇ। ਇਹਦੇ ਨਾਲ ਦੋ ਬੰਦੇ ਹੋਰ ਛੱਡ ਕੇ ਜਾਣਗੇ। ਬਾਕੀ ਨਗਰ ਦੇ ਬੰਦੇ ਹੋਣਗੇ, ਜਿਵੇਂ ਪੁਰਾਣੀ ਕਮੇਟੀ ਚੱਲਦੀ ਸੀ, ਉਹ ਇਹਨਾਂ ਦਾ ਸਹਿਯੋਗ ਕਰਨਗੇ ਤੇ ਇਹਨਾਂ ਦੀ ਸਾਂਭ ਸੰਭਾਲ ਕਰਨਗੇ ਤੇ ਮਹਾਰਾਜ ਜੀ ਦੋਵੇਂ ਸਥਾਨਾਂ ਦਾ ਸਮਾਂ ਦੇਖਦੇ ਰਹਿਣਗੇ ਤੇ ਕੁਛ ਇੱਕ ਹਫ਼ਤੇ ਦੇ ਵਿੱਚ ਇੱਕ ਅੱਧਾ ਦਿਨ ਇੱਥੇ ਵੀ ਰਿਹਾ ਕਰਨਗੇ ਤੇ ਉੱਥੇ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਵੀ ਚੱਲਣਗੀਆਂ ਤੇ ਇੱਥੇ ਵੀ ਸੇਵਾਵਾਂ ਚੱਲਣਗੀਆਂ। ਨਗਰ ਖੇੜੇ ਦਾ ਬਹੁਤ ਬਹੁਤ ਧੰਨਵਾਦ। ਬੋਲ ਸ੍ਰੀ ਚੰਦਰ ਭਗਵਾਨ ਕੀ ਜੈ।
ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਪਿੰਗਲ ਪਰਬਤ ਪਾਰ ਪਰੇ, ਖਾਲ ਚਤੁਰ ਬਕੀਤਾ। ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਅੰਧਲੇ ਤ੍ਰਿਭੁਵਨ ਸੂਝਿਆ, ਗੁਰ ਭੇਟ ਪੁਨੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ।
ਐਸੀ ਭਗਤ ਗੋਬਿੰਦ ਕੀ ਕੀਟ ਹਸਤੀ ਜੀਤਾ। ਜੋ ਜੋ ਕੀਨੋ ਆਪਣੋ, ਤਿਸ ਅਮੈ ਦਾਨ ਦੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਸਿੰਘ ਬਿਲਾਈ ਹੋਏ ਗਇਓ, ਤ੍ਰਿਨ ਮੇਲ ਦਿਖੀਤਾ। ਸ਼ਰਮ ਕਰਤੇ ਦਮ ਆਦਿ ਕੋ, ਤੇ ਗਣੀਤ ਨੀਤਾ। ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ।
ਕਵਨ ਵਡਾਈ ਕਹਿ ਸਕੋ, ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਮੋਹਿ ਨਾਮ ਦੇਹੋ। ਕਰ ਕਿਰਪਾ, ਕਿਰਪਾ ਮੋਹਿ ਨਾਮ ਦੇਹੋ। ਕਵਨ ਵਡਾਈ ਕਹਿ ਸਕੋ, ਬੇਅੰਤ ਗੁਣੀਤਾ। ਕਰ ਕਿਰਪਾ ਮੋਹਿ ਨਾਮ ਦੇਹੋ, ਨਾਨਕ ਤਰਸ ਰੀਤਾ। ਮੈਲ ਕੋਈ ਕੋਟ ਅਗੁ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਕੋਈ ਕੋਟ ਅਗੁ।